ਮੈਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਜਿਨ੍ਹਾਂ ਦਾ ਦਿੱਲੀ ਦੀ ਸਿਆਸਤ 'ਚ ਵੀ ਬਹੁਤ ਵੱਡਾ ਯੋਗਦਾਨ ਰਿਹਾ ਹੈ ਪੰਜਾਬ ਦੀ ਸਿਆਸਤ ਦੇ ਨਾਲ ਨਾਲ, ਜਿੱਥੇ ਉਹ ਇੱਕ ਉੱਘੇ ਸਿਆਸਤਦਾਨ ਸੀ, ਹਮੇਸ਼ਾ ਹੀ ਨਿਮਰਤਾ 'ਚ ਰਹਿਣਾ, ਐਸੇ ਨਿਰਮਲ ਸੁਭਾਅ ਦੇ, ਔਰ ਹਮੇਸ਼ਾ ਦੇਸ਼ ਦੇ ਅੰਦਰ ਸਿੱਖਾਂ ਦੀ ਕਿਤੇ ਕੋਈ ਗੱਲ ਹੁੰਦੀ ਸੀ ਤੇ ਢੀਂਡਸਾ ਸਾਹਿਬ ਦਿੱਲੀ 'ਚ ਬੈਠ ਕੇ ਹਮੇਸ਼ਾ ਉਸ ਦੀ ਚਿੰਤਾ ਕਰਦੇ ਸੀ, ਕਿਉਂਕਿ ਲੰਬੇ ਸਮੇਂ ਤੱਕ ਉਹ ਦਿੱਲੀ ਦੇ ਸਿੱਖਾਂ ਦੇ ਨਾਲ ਵੀ ਬੜਾ ਵਿਚਰਦੇ ਰਹੇ, ਪਾਰਟੀ ਦੀ ਜ਼ਿੰਮੇਵਾਰੀ ਦੇ ਤੌਰ ਤੇ ਵੀ, ਕੇਂਦਰੀ ਮੰਤਰੀ ਦੇ ਰੂਪ ਅੰਦਰ ਵੀ, ਔਰ ਫਿਰ ਉਹਨਾਂ ਦਾ ਇੱਕ ਪਰਿਵਾਰਿਕ ਸਾਂਝ ਉਹਨਾਂ ਸਭ ਨਾਲ ਬਣਾਈ ਤੇ ਮੇਰੇ ਨਾਲ ਵੀ ਉਹਨਾਂ ਦੀ ਬਹੁਤ ਜ਼ਿਆਦਾ ਪਰਿਵਾਰਿਕ ਸਾਂਝ ਸੀ। ਭਾਵੇਂ ਪਾਰਟੀਆਂ 'ਚ ਕਿੰਨੇ ਵਖਰੇਵੇ ਰਹੇ, ਪਰ ਨਿੱਜੀ ਤੌਰ ਤੇ ਹਰ ਗੱਲ ਉਹਨਾਂ ਨੇ ਮੇਰੇ ਨਾਲ ਕਰਨੀ ਵੀ, ਮੈਨੂੰ ਬੁਲਾ ਵੀ ਲੈਣਾ। ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦਾ ਘਾਟਾ ਨਾ ਕੇਵਲ ਪਰਿਵਾਰ ਨੂੰ ਹੋਇਆ, ਸਮਾਜ ਨੂੰ ਹੋਇਆ, ਬਲਕਿ ਦਿੱਲੀ ਦੇ ਲੋਕਾਂ ਨੂੰ ਵੀ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਇੱਕ ਘਾਟਾ ਹੋਇਆ। ਸੋ ਮੈਂ ਅੱਜ ਉਹਨਾਂ ਦੇ ਪਰਿਵਾਰ ਦੇ ਕੋਲ ਇਸ ਦੁੱਖ ਨੂੰ ਵੰਡਾਉਣ ਵਾਸਤੇ ਪਹੁੰਚਿਆ। ਮੇਰੇ ਨਾਲ ਨਾਲ ਹੋਰ ਵੀ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸਾਡੇ ਹਰਿਆਣਾ ਦੇ ਮਾਨਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਾਹਿਬ ਵੀ, ਦਿੱਲੀ ਤੋਂ ਸਰਦਾਰ ਹਰਦੀਪ ਸਿੰਘ ਪੁਰੀ ਜੀ ਵੀ, ਹੋਰ ਵੀ ਚੁੱਗ ਸਾਹਿਬ, ਸਭ ਲੋਕ ਪਹੁੰਚ ਰਹੇ ਨੇ, ਕਿਉਂਕਿ ਸਾਰਿਆਂ ਦੇ ਨਾਲ ਹੀ ਇਹਨਾਂ ਦਾ ਇੱਕ ਐਸਾ ਪਿਆਰ ਸੀਗਾ। ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਾਲ ਜੋ ਇਹਨਾਂ ਦਾ ਨੇੜਤਾ ਸੀਗੀ। ਮੋਦੀ ਜੀ ਨੇ ਵਿਸ਼ੇਸ਼ ਤੌਰ ਤੇ ਪੰਜ ਤਰੀਕ ਨੂੰ ਜਦੋਂ ਮੈਨੂੰ ਮਿਲੇ ਤਾਂ ਉਹਨਾਂ ਮੈਨੂੰ ਪੁੱਛਿਆ ਕਿਵੇਂ ਬਿਮਾਰ ਸੀ, ਕੀ ਗੱਲ ਸੀ, ਕਿਵੇਂ ਹੋਇਆ ਅਚਾਨਕ। ਸੋ ਉਹਨਾਂ ਨੂੰ ਵੀ, ਉਹਨਾਂ ਦੇ ਨਾਲ ਵੀ ਇਹਨਾਂ ਦੀ ਬਹੁਤ ਜ਼ਿਆਦਾ ਨੇੜਤਾ ਰਹੀ ਹੈ। ਇਹਨਾਂ ਨੇ ਹਰ ਜਗ੍ਹਾ ਆਪਣਾ ਪਿਆਰ ਔਰ ਸੰਬੰਧ ਬਣਾ ਕੇ ਰੱਖੇ ਔਰ ਕਿਸੇ ਨਾਲ ਵੀ ਕਦੀ ਵੀ ਰਾਜਨੀਤਿਕ ਤੌਰ ਤੇ ਭਾਵੇਂ ਜੋ ਮਰਜ਼ੀ ਵਖਰੇਵਾ ਹੋਏ, ਪਰ ਨਿੱਜੀ ਤੌਰ ਤੇ ਕਦੀ ਵੀ ਇਹਨਾਂ ਨੇ ਕਿਸੇ ਨਾਲ ਆਪਣਾ ਵਖਰੇਵਾ ਨਹੀਂ ਪੈਣ ਦਿੱਤਾ ਸੀ। ਇੱਕ ਐਸੀ ਸ਼ਖਸੀਅਤ ਸੀ। ਸੋ ਪਰਮ ਪਿਤਾ ਪਰਮੇਸ਼ਰ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ।